ਮਹਾਰਾਜ ਇਹ ਬਨਾਰਸ ਬੈਠੇ ਸਨ, ਭਗਤ ਧੰਨਾ ਰਾਜਸਥਾਨ 'ਚ ਬੈਠਾ ਸੀ, ਪੀਪਾ ਭਗਤ ਬੰਗਾਲ ਵਿੱਚ ਬੈਠਾ ਸੀ, ਨਾਮਦੇਵ ਮਹਾਰਾਸ਼ਟਰ ਵਿੱਚ ਬੈਠਾ ਸੀ, ਤੇ ਕੋਈ ਕਿਤੇ ਬੈਠਾ ਸੀ, ਕੋਈ ਕਿਤੇ ਬੈਠਾ ਸੀ। ਅੱਜ ਸਾਰੇ ਇੱਕ ਥਾਂ ਬੈਠੇ ਆ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਅੱਜ ਗੁਰੂ ਗ੍ਰੰਥ ਸਾਹਿਬ ਰਾਜ ਨੂੰ ਤੁਸੀਂ ਮੱਥਾ ਟੇਕਦੇ ਹੋ, ਅੱਜ ਬਾਬੇ ਰਵਿਦਾਸ ਨੂੰ ਨਾਲ ਹੀ ਮੱਥਾ ਟੇਕ ਰਿਹਾ ਹੈ। ਆਓ ਪਿਆਰ ਨਾਲ ਇੱਕ ਸ਼ਬਦ ਦੀ ਹਾਜ਼ਰੀ, ਮੇਰਾ ਜੀ ਕਰਦਾ ਜਿਹੜਾ ਰੋਜ਼ ਆਰਤੀ ਰੂਪ ਵਿੱਚ ਪੜ੍ਹਦੇ ਆ। ਇੱਕ ਤਾਂ ਸੰਧਿਆ ਦਾ ਸਮਾਂ, ਮਿੰਟ ਮੇਰੇ ਪੰਦਰਾਂ ਹੀ ਰਹਿ ਗਏ, ਵੀਹ ਅਖੀਰ ਨੂੰ ਕਹਿ ਲਓ ਹਨਾ। ਸੋ ਆਪਾਂ ਇੱਕ ਸ਼ਬਦ ਪੜ੍ਹੀਏ। ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਕਿੰਨਾ ਜਪਦੇ ਹੋਣਗੇ? ਉਹ ਕਹਿੰਦੇ ਸਾਰਾ ਕੁਝ ਹੀ ਝੂਠਾ ਰੱਬ ਦੇ ਨਾਮ ਤੋਂ ਬਿਨਾਂ। ਨਾਮ ਤੇਰੋ ਆਰਤੀ ਮੱਜਨ ਮੁਰਾਰੇ। ਆਓ ਸਾਰੇ। ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਨਾਮ ਤੇਰੋ ਆਰਤੀ, ਬੋਲੋ ਸਾਰੇ। ਨਾਮ ਤੇਰੋ ਆਰਤੀ ਮਜਨ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ। ਨਾਮ ਤੇਰੋ ਆਸਨੋ, ਨਾਮ ਤੇਰੇ ਉਰਸਾ, ਨਾਮ ਤੇਰਾ ਕੇਸਰੋ ਲੈ ਛਿਟਕਾਰੇ, ਨਾਮ ਤੇਰਾ ਕੇਸਰੋ ਲੈ ਛਿਟਕਾਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪ ਨਾਮ ਲੈ ਤੁਝੈ ਕੋ ਚਾਰੇ, ਕਸ ਜਪ ਨਾਮ ਲੈ ਤੁਝੈ ਕੋ ਚਾਰੇ। ਨਾਮ ਤੇਰੋ ਆਰਤੀ ਮਜਨ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰ ਪਵਨ ਸਗਲਾਰੇ। ਭਇਓ ਉਜਿਆਰੋ ਪਵਨ ਸਗਲਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ ਕੇ ਨਾਮ ਵਿਨ ਝੂਠੇ ਸਗਲ ਪਸਾਰੇ, ਹਰ ਕੇ ਨਾਮ ਵਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੋ ਤਾਗਾ, ਨਾਮ ਮੂਲ ਮਾਲਾ, ਪਾਰੀ ਅਠਾਰੇ ਸਗਲ ਜੁਟਾਏ। ਤੇਰੋ ਕੀਆ ਤੁਝੇ ਕਿਆ ਅਰਪੋ, ਨਾਮ ਤੇਰਾ ਤੂੰ ਹੀ ਚਵਰ ਤੁਲਾਰੇ। ਨਾਮ ਤੇਰਾ ਤੂੰ ਹੀ ਚਵਰ ਤੁਲਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰਾ ਆਰਤੀ ਮਜਨ ਮੁਰਾਰੇ। ਹਰ ਕੇ ਨਾਮ ਵਿਨ ਝੂਠੇ ਸਗਲ ਪਸਾਰੇ, ਹਰ ਕੇ ਨਾਮ ਵਿਨ ਝੂਠੇ ਸਗਲ ਪਸਾਰੇ, ਨਾਮ ਤੇਰੋ ਆਰਤੀ ਮਜਨ
ਮੁਰਾਰੇ,
ਨਾਮ ਤੇਰੋ ਆਰਤੀ
ਮਜਨ ਮੁਰਾਰੇ।
ਦਸ ਅੱਠ ਸਠੇ ਚਾਰੇ ਖਾਣੀ ਹੈ, ਵਰਤਣ ਹੈ ਸਗਲ ਸੰਸਾਰੇ। ਦਸ ਅੱਠ ਅੱਠ ਸਠੇ ਚਾਰੇ
ਖਾਣੀ,
ਇਹ ਵਰਤਣ ਹੈ ਸਗਲ
ਸੰਸਾਰੇ।
ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ, ਸਤਨਾਮ ਹੈ ਹਰ ਭੋਗ ਤੁਹਾਰੇ, ਨਾਮ ਤੇਰੋ ਆਰਤੀ ਮਜਨ
ਮੁਰਾਰੇ,
ਨਾਮ ਤੇਰੋ ਆਰਤੀ ਮਜਨ
ਮੁਰਾਰੇ,
ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਇਸ ਸ਼ਬਦ ਵਿੱਚ ਸਾਰੀ ਗੱਲ ਹੀ ਨਾਮ ਦੀ ਕੀਤੀ ਭਗਤ ਰਵਿਦਾਸ ਜੀ ਨੇ। ਜਿਹੜਾ ਨਾਮ ਜਪਦਾ ਉਹਦੀ ਸੱਚੀ ਪ੍ਰੀਤ ਹੁੰਦੀ ਹੈ। ਦੋ ਤਰ੍ਹਾਂ ਦੀ ਪ੍ਰੀਤ ਹੈ ਜੀ ਗੁਰਬਾਣੀ 'ਚ, ਇੱਕ ਝੂਠੀ ਪ੍ਰੀਤ ਹੈ, ਇੱਕ ਸੱਚੀ ਪ੍ਰੀਤ। ਇੱਕ ਤਾਂ ਇਹ ਜੀ ਪ੍ਰੀਤ ਹੈ, ਮਹਾਰਾਜ ਕਹਿੰਦੇ ਜਿਵੇਂ ਮੱਛੀ ਤੇ ਪਾਣੀ ਦੀ ਹੁੰਦੀ ਹੈ, ਕਹੋ ਨਾਨਕ ਹਰ ਭਜ ਮਨਾ ਜੇ ਬਿਧ ਜਲ ਕੋ ਮੀਨ। ਇੱਕ ਉਸੇ ਪਾਣੀ 'ਚ ਡੱਡੂ ਰਹਿੰਦਾ, ਡੱਡੂ ਬਾਹਰ ਵੀ ਛਾਲਾਂ ਮਾਰਦਾ ਆ ਜਾਂਦਾ ਪਾਣੀ 'ਚੋਂ। ਮੱਛੀ ਕਦੇ ਆਪਣੀਆਂ ਗਲੀਆਂ 'ਚ ਫਿਰਦੀ ਦੇਖੀ ਹੈ? ਮੱਛੀ ਨਹੀਂ ਬਾਹਰ ਆ ਸਕਦੀ, ਉਹ ਤਾਂ ਮਰ ਜਾਂਦੀ ਹੈ ਪਾਣੀ ਤੋਂ ਬਿਨਾਂ। ਉਸੇ ਪਾਣੀ 'ਚ ਡੱਡੂ ਰਹਿੰਦਾ। ਸਾਉਣ ਭਾਦੋਂ 'ਚ ਘਰਾਂ 'ਚ ਤੁਰੇ ਫਿਰਦੇ ਹੁੰਦੇ ਆ ਜਿਹੜੇ, ਉਹ ਡੱਡਾਂ ਛਾਲਾਂ ਮਾਰਦੀਆਂ, ਉਹ ਪਾਣੀ 'ਚ ਵੀ ਰਹਿੰਦੇ ਆ, ਬਾਹਰ ਵੀ ਆ ਜਾਂਦੇ ਆ। ਪਰ ਮਹਾਰਾਜ ਨੇ ਸੱਚੀ ਪ੍ਰੀਤ ਦੀਆਂ ਜਦੋਂ ਗੱਲਾਂ ਕੀਤੀਆਂ ਆ, ਹੁਣੇ ਹੁਣੇ ਆਪਾਂ ਸ਼ਬਦ ਪੜ੍ਹ ਕੇ ਹਟੇ ਆ। ਭਗਤ ਨੂੰ ਦੇਖਣਾ ਹੋਵੇ ਉਹਦੇ ਕੱਪੜਿਆਂ ਤੋਂ ਨਾ ਦੇਖੋ, ਉਹਦੇ ਏਰੀਏ ਤੋਂ ਨਾ ਦੇਖੋ, ਉਹਦੇ ਕੰਮ ਧੰਦੇ ਕੰਮ ਧੰਦਾ ਹੁਣ ਦੇਖੋ। ਦੇਖੋ ਜੁੱਤੀਆਂ ਗੰਢਣਗੀਆਂ, ਤੇ ਮੈਂ ਤਾਂ ਹੈਰਾਨ ਹੁੰਦਾ, ਉਹ ਜੁੱਤੀਆਂ ਹੀ ਨਹੀਂ ਇਕੱਲਾ ਗੰਢਦਾ ਸੀ, ਦੁਨੀਆ ਨੂੰ ਲੋਕਾਂ ਲੋਕਾਂ ਨੂੰ ਰੱਬ ਨਾਲ ਗੰਢ ਦਿੰਦਾ ਸੀ। ਮੈਂ ਕਹਿੰਦਾ ਜਿਹੜਾ ਆ ਜਾਂਦਾ ਹੋਣਾ ਹੱਲ ਹੀ ਨਹੀਂ ਸਕਦਾ ਹੁਣ ਉਹਦੇ ਕੋਲੋਂ। ਵੱਡੇ ਵੱਡੇ ਰਾਜੇ ਕਾਇਲ ਕਰਤੇ ਭੈਣੋ ਚਿਤੌੜ ਸਾਚੀ ਪ੍ਰੀਤ, ਚਿਤੌੜਗੜ੍ਹ ਦੀ ਚਿਤੌੜਗੜ੍ਹ ਦੇ ਰਾਣਾ ਸੰਘੇ ਦੀ ਪਤਨੀ ਝਾਲੀ ਬਾਈ ਏਡੇ ਏਡੇ ਤਕੜੇ ਮਹਾਰਾਜੇ ਰਾਜਸਥਾਨ ਦੇ ਭਗਤ ਰਵਿਦਾਸ ਜੀ ਦੇ ਦੀਵਾਨੇ ਹੋ ਕੇ ਬੈਠ ਗਈ ਸੀ। ਕਹਿੰਦੇ ਸੀ ਵੀ ਤੈਨੂੰ ਪ੍ਰਸ਼ਾਦਾ ਛਕਾਉਣਾ ਹੈ। ਘਰੇ ਲੈ ਗਏ, ਕਿ ਪਾਲਕੀ 'ਚ ਬਿਠਾ ਕੇ ਘਰੇ ਲੈ ਕੇ ਗਏ। ਰਾਜੇ ਨੇ ਆਪਦੇ ਆਸਣ ਤੇ ਬਿਠਾਇਆ।
ਜੁੱਤੀਆਂ ਗੰਢਣ ਵਾਲਾ ਜਦੋਂ ਤੁਸੀਂ ਹਿਸਾਬ ਲਾਓ ਵੱਡੇ ਆਸਣ ਤੇ ਬੈਠਾ ਹੋਊ ਤੇ ਲੋਕਾਂ ਤੋਂ ਕਿੱਥੇ ਬਰਦਾਸ਼ਤ ਹੁੰਦਾ ਉਹ, ਤੁਸੀਂ ਹਿਸਾਬ ਲਾ ਕੇ ਦੇਖੋ। ਗਰੀਬ ਬੰਦਾ ਮਾੜੀ ਜਿਹੀ ਤਰੱਕੀ ਕਰਨ ਲੱਗ ਜੇ, ਦੁਨੀਆ ਤੋਂ ਬਰਦਾਸ਼ਤ ਨਹੀਂ ਹੁੰਦਾ। ਤੁਸੀਂ ਹਿਸਾਬ ਲਾਓ ਜਦੋਂ ਬਾਬੇ ਰਵਿਦਾਸ ਨੂੰ ਬਿਠਾਇਆ ਹੋਣਾ ਤੇ ਉਹਨਾਂ ਨੇ ਆਖਿਆ ਫਿਰ ਫਿਰ ਰੱਬ ਨੂੰ ਹੀ ਸਾਰੀ ਵਡਿਆਈ ਦਿੱਤੀ। ਕਹਿੰਦੇ ਐਸੀ ਲਾਲ ਤੁਝ ਬਿਨ ਕੌਣ ਕਰੈ ਗਰੀਬ ਨਿਵਾਜ, ਗੁਸਈਆ ਮੇਰਾ ਮਾਥੈ ਛਤਰ ਧਰੈ। ਕਹਿੰਦੇ ਮਹਾਰਾਜ ਇਹੀ ਜਿਹੀ ਵਡਿਆਈ ਮੈਨੂੰ ਤੁਸੀਂ ਦੇ ਸਕਦੇ ਹੋ। ਤੇ ਤਾਂਹੀਓ ਤਾਂ ਭਾਈ ਕਦੇ ਬੰਦਾ ਆਪਦੇ ਆਪ ਗੁਮਾਨ ਨਾ ਕਰੇ। ਇੱਥੇ ਤਾਂ ਰੋਜ਼ ਪੜ੍ਹਿਆ ਜਾਂਦਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ। ਮੇਰਾ ਰੋਜ਼ ਪੜ੍ਹਿਆ ਜਾਂਦਾ ਹੈ। ਭਗਤ ਨੂੰ ਦੇਖਣਾ ਹੋਵੇ, ਸੰਤ ਨੂੰ ਦੇਖਣਾ ਹੋਵੇ, ਕਦੇ ਕਿਸੇ ਦੇ ਕੱਪੜਿਆਂ ਤੋਂ ਅੰਦਾਜ਼ਾ ਨਾ ਲਾਓ, ਕਦੇ ਕਿਸੇ ਦੀਆਂ ਦਸਤਾਰਾਂ ਤੋਂ ਅੰਦਾਜ਼ਾ ਨਾ ਲਾਓ। ਜੇ ਉਹਦੀ ਵਿਚਾਰਧਾਰਾ ਵਧੀਆ ਨਹੀਂ ਤਾਂ ਸੰਤ ਕਹਾਉਣ ਦੇ ਲਾਇਕ ਨਹੀਂ। ਇੱਥੇ ਮੈਂ ਹੈਰਾਨ ਹੋਇਆ, ਉਹੀ ਚੀਜ਼ ਰਵਿਦਾਸ ਕਹਿ ਰਹੇ, ਉਹੀ ਚੀਜ਼ ਗੁਰੂ ਗੋਬਿੰਦ ਸਿੰਘ ਕਹਿ ਰਹੇ ਆ। ਹੁਣ ਆਹ ਪੜ੍ਹ ਕੇ ਹਟਿਆ ਨਾ, ਤੁਮਰੇ ਭਜਨ ਭਜਨ ਕੱਟੈ ਐਸੀ ਭਗਤ ਕਰੈ ਰਵਿਦਾਸਾ, ਤੁਮਰੇ ਭਜਨ ਕੱਟੈ ਜਮ ਫਾਂਸਾ। ਤੇ ਉਧਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਆ, ਏਕ ਵਾਰ ਜਨ ਏਕ ਵਾਰ ਜਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹੇ ਉਬਾਰਾ। ਕਾਲ ਫਾਸ ਕੱਟਣ ਦੀ ਗੱਲ ਗੁਰੂ ਗੋਬਿੰਦ ਸਿੰਘ ਕਰ ਰਹੇ ਹੈ ਤੇ ਉਹੀ ਬਾਬਾ ਰਵਿਦਾਸ ਕਰ ਰਿਹਾ। ਕਮਾਲ ਦੀ ਗੱਲ, ਸਾਚੀ ਪ੍ਰੀਤ ਦੀ ਗੱਲ ਗੁਰੂ ਤੇਗ ਬਹਾਦਰ ਮਹਾਰਾਜ ਕਰ ਰਹੇ ਆ। ਕਹੋ ਨਾਨਕ ਹਰ ਭਜ ਮਨਾ ਜੇ ਬਿਧ ਜਲ ਕੋ ਮੀਨ। ਤੇ ਇੱਥੇ ਵੀ ਸੱਚੀ ਪ੍ਰੀਤ ਦੀਆਂ ਐਡੀਆਂ ਸੋਹਣੀਆਂ ਉਦਾਹਰਨਾਂ ਦਿੱਤੀਆਂ। ਕਹਿੰਦੇ ਜੋ ਤੁਮ ਗਿਰਵਰ ਤੋ ਹਮ ਮੋਰਾ। ਜਿਵੇਂ ਬੱਦਲ ਤੇ ਮੋਰਾਂ ਦੀ ਪ੍ਰੀਤ ਹੁੰਦੀ ਹੈ, ਬਾਬਾ ਰਵਿਦਾਸ ਮਹਾਰਾਜ ਕਹਿੰਦੇ ਮਹਾਰਾਜ ਜੇ ਤੁਸੀਂ ਬੱਦਲ ਹੋ ਤਾਂ ਮੈਂ ਮੋਰ ਹਾਂ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਜੇ ਤੂੰ ਚੰਦ ਹੈ ਤਾਂ ਮੈਂ ਚਕੋਰਾ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਸਿਉ ਤੋਰ ਕਵਨ ਸਿਉ ਜੋਰੈ। ਤੇਰੇ ਨਾਲ ਤੋੜ ਕੇ ਤੇ ਜੋੜਾਂਗੇ ਕਿਹਦੇ ਨਾਲ? ਤੈਨੂੰ ਛੱਡ ਕੇ ਜਿਹਦੇ ਨਾਲ ਜੁੜਾਂਗੇ ਡੋਬਣ ਵਾਲੇ ਮਿਲਣਗੇ। ਤੇਰਾ ਏਕ ਨਾਮ ਤਾਰੇ ਸੰਸਾਰ ਦਾਤਿਆ, ਤੇਰਾ ਨਾਮ ਤਾਰਨਹਾਰ ਹੈ ਦੁਨੀਆ ਨੂੰ। ਅੱਗੇ ਲਿਖਿਆ ਜੋ ਤੁਮ ਦੀਵਰਾ ਤੋ ਹਮ ਬਾਤੀ। ਜੇ ਤੂੰ ਦੀਵਾ ਤਾਂ ਮੈਂ ਵਿੱਚ ਬੱਤੀ ਹਾਂ। ਬੱਤੀ ਕੱਲੀ ਕਿਸੇ ਕੀ ਕੰਮ ਹੈ ਭਾਈ? ਦੀਵੇ 'ਚ ਬੱਤੀ ਨਾ ਹੋਵੇ, ਸੌ ਦੀਵਾ ਰੱਖ ਦਿਓ, ਚਾਨਣ ਨਹੀਂ ਕਰਦਾ। ਕੱਲੀਆਂ ਬੱਤੀਆਂ ਪਈਆਂ ਰਹਿਣ, ਉਹ ਵੀ ਕੁਝ ਨਹੀਂ ਕਰਦੀਆਂ। ਦੀਵੇ ਤੇ ਬੱਤੀ ਦੀ ਜਿਵੇਂ ਪ੍ਰੀਤ ਹੈ, ਮਹਾਰਾਜ ਬਾਬਾ ਰਵਿਦਾਸ ਜੀ ਕਹਿੰਦੇ ਤੇਰੀ ਮੇਰੇ ਮੇਰੀ ਤੇਰੇ ਨਾਲ ਉਹ ਪ੍ਰੀਤ ਹੈ। ਜੋ ਤੁਮ ਤੀਰਥ ਤੋ ਹਮ ਜਾਤੀ। ਜੇ ਤੂੰ ਤੀਰਥ ਹੈ ਤਾਂ ਮੈਂ ਜਾਤਰੀ ਹਾਂ। ਫਿਰ ਆਖਿਆ ਸਾਚੀ ਪ੍ਰੀਤ ਹਮ ਤੁਮ ਸੋ ਜੋਰੀ, ਤੁਮ ਸੋ ਜੋਰ ਅਵਰ ਸੰਗ ਤੋਰੀ। ਜਹ ਜਹ ਜਾਊ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨਾ ਦੇਵਾ। ਤੁਮਰੇ ਭਜਨ ਕੱਟੈ ਜਮ ਫਾਂਸਾ, ਭਗਤ ਹੇਤ ਗਾਵੈ ਰਵਿਦਾਸਾ। ਮੈਂ ਕਹਿੰਦਾ ਕਿਸੇ ਯੂਨੀਵਰਸਿਟੀ ਵਾਲੇ ਨੂੰ ਪੁੱਛ ਕੇ ਦੇਖੋ ਇਹ ਕਿਹੜੇ ਲੈਵਲ ਦੇ ਸ਼ਬਦ ਭਗਤ ਰਵਿਦਾਸ ਜੀ ਨੇ ਉਚਾਰਨ ਕੀਤੇ।
ਮੈਂ ਤਾਂ ਕਹਿੰਦਾ ਤੁਸੀਂ ਧੰਨ ਸੀ ਮਹਾਂਪੁਰਖੋ, ਕੋਈ ਕਿਸੇ ਇਲਾਕੇ ਵਿੱਚ ਬੈਠਾ ਸੀ, ਕੋਈ ਸੀ ਕੋਈ ਕਿਸੇ ਇਲਾਕੇ ਵਿੱਚ। ਘਰਾਂ ਦੀਆਂ ਗਰੀਬੀਆਂ ਤੇ ਮੱਥਾ ਕਹੇ ਜਿਹਾ ਨਾ ਲੱਗਿਆ ਸੀਗਾ ਜਿਹੜੇ ਮੰਦਰਾਂ 'ਚ ਮਸੀਤਾਂ ਵਿੱਚ ਉਹਨਾਂ ਟਾਈਮਾਂ ਵਿੱਚ ਧਾਰਮਿਕ ਤੌਰ ਤੇ ਜ਼ਿਆਦਤੀ ਕੀਤੀ ਜਾਂਦੀ ਸੀ। ਉਹ ਤੁਸੀਂ ਸੁਣਿਆ ਨਾ, ਜਦੋਂ ਮਹਾਰਾਣੀ ਨੇ ਆਖਿਆ ਮੈਂ ਤੈਨੂੰ ਪ੍ਰਸ਼ਾਦਾ ਛਕਾਉਣਾ, ਜਾਤ ਅਭਿਮਾਨੀ ਕਹਿੰਦੇ ਕਹਿੰਦੇ ਵੀ ਅਸੀਂ ਪ੍ਰਸ਼ਾਦਾ ਨਹੀਂ ਨਾਲ ਛਕਦੇ ਇਹਦੇ। ਪਰ ਜਦੋਂ ਕਹਿੰਦੇ ਛਕਿਆ ਪ੍ਰਸ਼ਾਦਾ, ਸਾਰਿਆਂ ਦੇ ਨਾਲ ਬੈਠਾ ਰਵਿਦਾਸ ਦੱਸਿਆ। ਸਾਰਿਆਂ ਚੋਂ ਮਤਲਬ ਕੀ ਸੀ? ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਕੋਈ ਬ੍ਰਾਹਮਣ ਨਹੀਂ ਮਾੜੇ, ਕੋਈ ਹਿੰਦੂ ਨਹੀਂ ਮਾੜੇ, ਕੋਈ ਪੰਡਤ ਨਹੀਂ ਮਾੜੇ, ਕੋਈ ਸ਼ਹੀਦ ਨਹੀਂ ਮਾੜੇ, ਕੋਈ ਪੀਰ ਨਹੀਂ ਮਾੜੇ। ਮੈਂ ਤਾਂ ਕਹਿੰਦਾ ਕੋਈ ਕਹਿੰਦਾ ਅਸੀਂ ਪੀਰਾਂ ਨੂੰ ਮੰਨਦੇ ਹਾਂ, ਮੈਂ ਕਹਿੰਦਾ ਜੇ ਪੀਰਾਂ ਨੂੰ ਮੰਨਦੇ ਹੋ, ਗੁਰੂ ਗ੍ਰੰਥ ਸਾਹਿਬ ਵਿੱਚ ਜਿਹੇ ਜਿਹੇ ਪੀਰ ਬੈਠੇ, ਇਹੋ ਜਿਹੇ ਪੀਰ ਵੀ ਕਿਤੇ ਨਹੀਂ ਹੋਣੇ। ਇਹਦੇ ਵਿੱਚ ਭਗਤ ਬਾਬਾ ਫਰੀਦ ਸਾਹਿਬ ਵਰਗੇ ਫਕੀਰ ਬੈਠੇ ਆ। ਜਿਹੜੇ ਕਹਿੰਦੇ ਆ ਕੇਵਲ ਅਸੀਂ ਪੰਡਤਾਂ ਨੂੰ ਮੰਨਦੇ ਹਾਂ, ਮੈਂ ਕਹਿੰਦਾ ਇਹਦੇ ਵਿੱਚ ਰਾਮਾਨੰਦ ਪਰਮਾਨੰਦ ਵਰਗੇ ਪੰਡਤ ਵੀ ਬੈਠੇ ਆ ਇਹਦੇ ਵਿੱਚ। ਜਿਹੜੇ ਕਹਿੰਦੇ ਅਸੀਂ ਸ਼ਹੀਦਾਂ ਨੂੰ ਮੰਨਦੇ ਹਾਂ, ਮੈਂ ਕਹਿੰਦਾ ਉਹਨਾਂ ਨੂੰ ਵੀ ਕਿਸੇ ਪਾਸੇ ਜਾਣ ਦੀ ਲੋੜ ਨਹੀਂ। ਇਹਦੇ ਵਿੱਚ ਪੰਜਵੇਂ ਪਾਤਸ਼ਾਹ ਵਰਗੇ ਸ਼ਹੀਦ ਬੈਠੇ ਆ, ਇਹਦੇ ਵਿੱਚ ਨੌਵੇਂ ਪਾਤਸ਼ਾਹ ਮਹਾਰਾਜ ਵਰਗੇ ਸ਼ਹੀਦ ਬੈਠੇ ਆ। ਮੈਂ ਕਹਿੰਦਾ ਓਏ ਜਾ ਕੇ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਿਹਨੂੰ ਵਿਸ਼ਵਾਸ ਆ ਗਿਆ, ਗੁਰੂ ਗ੍ਰੰਥ ਸਾਹਿਬ ਵਿੱਚੋਂ ਰੱਬ ਦਿਸੂਗਾ। ਇਹਦੇ ਵਿੱਚ ਕਿੰਨੇ ਭਗਤ ਬੈਠੇ ਆ, ਸਾਰਿਆਂ ਦੀ ਬੋਲੀ ਅੱਡੋ ਅੱਡ। ਅੱਜ ਤੋਂ ਕਈ ਸਾਲ ਪਹਿਲਾਂ ਜਦੋਂ ਮੇਰਾ ਅਨੰਦਪੁਰ ਸਾਹਿਬ ਦਾਖਲਾ ਹੋਇਆ ਨਾ, ਮੈਨੂੰ ਬੜੀ ਦਿੱਕਤ ਆਇਆ ਕਰੇ। ਆਪਾਂ ਕਹਿੰਦੇ ਹੁੰਦੇ ਹਾਂ ਮੋਬਾਇਲ ਨਾਲ ਲੈ ਕੇ ਜਾਣਾ ਹੈ, ਉਹ ਅੰਮ੍ਰਿਤਸਰ ਵਾਲੇ ਆਖਿਆ ਕਰਨ ਅਸੀਂ ਮੋਬਾਇਲ ਨਾਲ ਖੜਨਾ ਹੈ। ਆਪਾਂ ਆਖਦੇ ਇਹਨੂੰ ਬਟਨ ਕਹਿ ਦਿੰਦੇ ਹਾਂ ਕੁੜਤੇ ਨੂੰ, ਉਹ ਆਖਿਆ ਕਰਨ ਬੀੜੇ ਬੀੜੇ ਜੜ ਲਾ ਬਟਨ ਨੂੰ। ਨਾਲੇ ਸਾਰਾ ਢਾਈ ਤਿੰਨ ਸੌ ਕਿਲੋਮੀਟਰ ਏਰੀਏ ਦਾ ਹੀ ਫਰਕ ਹੈ, ਭਾਸ਼ਾ ਦਾ ਕਿੰਨਾ ਫਰਕ। ਆਪਾਂ ਆਪਣੀ ਥੋੜ੍ਹੇ ਜਿਹੇ ਦੂਰ ਜਾ ਕੇ ਭਾਸ਼ਾ ਬਦਲ ਜਾਂਦੀ ਹੈ। ਇੱਥੇ ਬਾਬੇ ਰਵਿਦਾਸ ਦੀ ਭਾਸ਼ਾ ਹੋਰ ਸੀ, ਨਾਮਦੇਵ ਦੀ ਹੋਰ ਸੀ, ਪੀਪੇ ਭਗਤ ਦੀ ਭਾਸ਼ਾ ਹੋਰ ਸੀ। ਜੈਦੇਵ ਦੀ ਭਾਸ਼ਾ ਤੋਂ ਮੈਂ ਕੁਰਬਾਨ ਜਾਨਾ। ਅੱਜ ਵੀ ਹਰਿਮੰਦਰ ਸਾਹਿਬ 'ਚ ਕੋਈ ਗ੍ਰੰਥੀ ਰੱਖਣਾ ਹੋਵੇ, ਜੈਦੇਵ ਦਾ ਪਤਾ ਪੜ੍ਹਾ ਕੇ ਦੇਖਿਆ ਜਾਂਦਾ ਹੈ। ਅੱਜ ਵੀ ਮੈਂ ਕਹਿੰਦਾ ਕਹਿੰਦਾ ਕਹਾਉਂਦਾ ਗ੍ਰੰਥੀ ਕਈ ਵਾਰੀ ਉਲਝ ਜਾਂਦਾ ਹੈ। ਮੈਂ ਤਾਂ ਕਹਿੰਦਾ ਉਹ ਤੁਹਾਡੇ ਨਗਰ ਦੇ ਵੱਡੇ ਭਾਗ ਹੈ ਜਿੱਥੇ ਕੋਈ ਚੰਡਿਆ ਹੋਇਆ ਬੰਦਾ ਭਾਵਨਾ ਵਾਲਾ ਬੈਠੇ। ਐ ਚਾਅ ਚੜਿਆ ਪਿਆ ਬਾਬੇ ਰਘਵੀਰ ਸਿੰਘ ਨੂੰ। ਮੈਨੂੰ ਕਹਿੰਦੇ ਬੁੱਧਵਾਰ ਦਾ ਟਾਈਮ ਹੈ ਤਾਂ ਨੋਟ ਕਰ ਲੈ, ਨਹੀਂ ਮੰਗਲਵਾਰ ਨੂੰ ਆ ਜੀ। ਮੈਂ ਕਿਹਾ ਮੈਂ ਮੰਗਲਵਾਰ ਨੂੰ ਅੱਧ ਵਿਚਾਲੇ ਜੇ ਤਾਂ ਹੋਊਂਗਾ ਬੰਗੀ। ਅੱਜ ਆਨੰਦ ਕਾਰਜ ਸੀ, ਦੇਖੋ ਆਨੰਦ ਕਾਰਜ ਦਾ ਟਾਈਮ ਗਿਆਰਾਂ ਵਜੇ, ਆਨੰਦ ਕਾਰਜ ਤਿੰਨ ਵਜੇ ਅਸੀਂ ਕਰਕੇ ਵਿਹਲੇ ਹੋਏ। ਫਿਰ ਮੈਂ ਪਿੰਡ ਜਾ ਹੀ ਨਹੀਂ ਸਕਿਆ, ਸਿੱਧਾ ਇੱਧਰ ਹੀ ਆ ਗਿਆ। ਕੱਲ੍ਹ ਨੂੰ ਉਧਰ ਕਲਿਆਣ, ਪਤਾ ਨਹੀਂ ਕਿਹੜਾ ਪਿੰਡ ਹੈ ਉਧਰ, ਕਲਿਆਣ ਮੱਲਕਾ, ਉਧਰ ਜਾਣਾ ਹੈ। ਸੋ ਮੇਰਾ ਕਹਿਣ ਤੋਂ ਭਾਵ ਅਸੀਂ ਅੱਡੋ ਅੱਡੀ ਏਰੀਏ ਦੇ ਭਗਤਾਂ ਨੂੰ ਜਦੋਂ ਇੱਕ ਮੰਜੀ ਸਾਹਿਬ ਤੇ ਬੈਠ ਕੇ ਜਦੋਂ ਉਹਨਾਂ ਨੂੰ ਪੜ੍ਹਦੇ ਹਾਂ, ਇੱਕ ਮੰਜੀ ਸਾਹਿਬ ਤੇ ਬੈਠਿਆਂ ਨੂੰ ਦੇਖਦੇ ਹਾਂ, ਫਿਰ ਪਤਾ ਚੱਲਦਾ ਓਏ ਦਾਤੇ ਇਹਦੇ ਵਿੱਚ ਪੰਡਤ ਵੀ ਬੈਠੇ ਹੈ, ਇਹਦੇ ਵਿੱਚ ਫਕੀਰ ਵੀ ਬੈਠੇ ਹੈ, ਇਹਦੇ ਵਿੱਚ ਗੁਰੂ ਵੀ ਬੈਠੇ ਹੈ, ਇਹਦੇ ਵਿੱਚ ਸ਼ਹੀਦ ਵੀ ਬੈਠੇ ਹੈ। ਤੇ ਭਗਤਾਂ ਦੀ ਬਾਣੀ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਤਾ ਕੀ ਆਖਿਆ? ਕਹਿੰਦੇ ਭਗਤ ਜਨਾਂ ਕੀ ਊਤਮ ਬਾਣੀ ਜੁਗ ਜੁਗ ਰਹੀ ਸਮਾਈ। ਜਦੋਂ ਆਪ ਨੇ ਲਿਖਿਆ, ਆਪ ਨੇ ਤਾਂ ਇਹ ਵੀ ਕਹਿਤਾ ਨਾਨਕ ਮੂਰਖ ਏਕ ਤੂੰ ਅਵਰ ਭਲਾ ਸੰਸਾਰ। ਆਪਦੀ ਬਾਣੀ ਚ ਤਾਂ ਬਾਬਾ ਨਾਨਕ ਜਪਜੀ ਸਾਹਿਬ ਵਿੱਚ ਇਹ ਵੀ ਲਿਖ ਗਿਆ, ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਤੇ ਜਦੋਂ ਭਗਤਾਂ ਦੀ ਗੱਲ ਕੀਤੀ ਉਦੋਂ ਕਹਿੰਦੇ ਮਾਣ ਹੁੰਦੇ ਹੋਏ ਨਿਮਾਣਾ, ਤਾਣ ਹੁੰਦੇ ਹੋਏ ਨਿਤਾਣਾ, ਅਣ ਹੁੰਦੇ ਆਪ ਵੰਡਾਏ ਕੋ ਐਸਾ ਭਗਤ ਸਦਾਏ। ਭਗਤ ਪਤਾ ਕੌਣ ਹੁੰਦਾ ਜੀ? ਭਗਤ ਜਿਹੜਾ ਸਾਰੀ ਉਮਰ ਕੁਝ ਨਾ ਕੁਝ ਵੰਡਦਾ ਰਹੇ। ਵੰਡਣ ਵਾਸਤੇ ਜ਼ਰੂਰੀ ਨਹੀਂ ਵੀ ਬੈਂਕ ਭਰੀ ਪਈ ਹੋਵੇ, ਵੰਡਣ ਵਾਸਤੇ ਜ਼ਰੂਰੀ ਨਹੀਂ ਵੀ ਕਈ ਢੋਲ ਭਰੇ ਪਏ ਹੁਣ ਫੇਰ ਕਣਕ ਵੰਡਾਂਗੇ। ਜਿਹਨੇ ਕੁਝ ਵੰਡਣਾ ਹੈ, ਬਾਬਾ ਰਵਿਦਾਸ ਕਹਿੰਦੇ ਜਿਹੜਾ ਕੁਝ ਕੋਲ ਸੀ ਲੋਕਾਂ ਨੂੰ ਵੰਡਦਾ ਰਿਹਾ। ਉਹਨਾਂ ਟਾਈਮਾਂ ਵਿੱਚ ਲੋਕਾਂ ਨੂੰ ਆਖਿਆ ਕੋਈ ਅਸਲੀ ਆਰਤੀ ਆ ਹੈ ਜਿਹੜੀ ਪਰਮੇਸ਼ਰ ਦੇ ਨਾਮ ਦੀ ਆਰਤੀ ਹੈ। ਨਾਮ ਤੇਰਾ ਤੂੰ ਹੀ ਚਵਰ ਢੁਲਾਰੇ, ਜਿਹੜਾ ਚੌਰ ਹੋ ਰਿਹਾ ਕਹਿੰਦੇ ਇਹ ਵੀ ਤੇਰਾ ਨਾਮ ਹੀ ਹੈ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਪਰ ਚੌਰ ਹੋ ਰਿਹਾ ਹੈ। ਸੋ ਵਿਚਾਰ ਚੱਲ ਰਹੀ ਸੀ, ਇਹ ਸਾਡੇ ਮਹਾਨ ਭਗਤਾਂ ਦੀਆਂ ਕੁਰਬਾਨੀਆਂ। ਘਰਾਂ ਵਿੱਚ ਬੇਸ਼ੱਕ ਗਰੀਬੀਆਂ, ਪਰ ਅੱਜ ਸਭ ਤੋਂ ਸੋਹਣੇ ਹਰਮੰਦਰ ਸਾਹਿਬ ਵਿੱਚ ਉਹਨਾਂ ਦੀ ਬਾਣੀ ਦਾ ਜਾਪ ਹੁੰਦਾ ਹੈ। ਮੈਂ ਤਾਂ ਹੈਰਾਨ ਹੁੰਦਾ ਜਦੋਂ ਉੱਥੇ ਪੜ੍ਹਿਆ ਜਾਂਦਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖਿਓ। ਪਿਆਰ ਨਾਲ ਇੱਕ ਸੰਖੇਪ ਹੀ ਸ਼ਬਦ ਪੜ੍ਹ ਕੇ ਬਾਬਾ ਜਗਮੀਤ ਸਿੰਘ ਜੀ ਲੰਬੀ ਤੋਂ, ਮੇਰਾ ਛੋਟਾ ਵੀਰ, ਚਲੋ ਉਮਰ 'ਚ ਮੈਥੋਂ ਛੋਟਾ ਹੈ ਪਰ ਗੁਣਾਂ 'ਚ ਮਹਾਨ ਹੈ, ਮੈਂ ਸਤਿਕਾਰ ਕਰਦਾ ਜਿਹੜੇ ਵੀਰ, ਕਿਉਂਕਿ ਤੈਂ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ ਸੋ ਭਾਈ ਸੋ ਮੇਰਾ ਵੀਰ। ਕਹਿੰਦੇ ਕੋਈ ਵੀ ਰੱਬ ਦੇ ਨਾਂ ਦੀ ਗੱਲ ਕਰਦਾ ਉਹ ਮੇਰਾ ਭਰਾ ਹੈ, ਮੇਰਾ ਵੀਰ ਹੈ। ਦੇਖੋ ਜੇ ਰਵਿਦਾਸ ਨੇ ਗੱਲ ਕੀਤੀ ਉਹ ਵੀ ਬਾਬੇ ਨਾਨਕ ਦਾ ਵੀਰ ਹੈ। ਆਪਾਂ ਵੀ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਬੁੱਤਾਂ ਪਾਈਆਂ। ਵੀਰ ਜਗਮੀਤ ਸਿੰਘ ਲੰਬੀ ਵਾਲੇ ਬਾਬਾ ਜੀ, ਉਹਨਾਂ ਦਾ ਟਾਈਮ ਹੈ। ਮੈਂ ਇੱਕ ਸੰਖੇਪ ਹੀ ਸ਼ਬਦ ਪੜ੍ਹ ਕੇ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ ਤੇ ਤੁਹਾਥੋਂ ਖਿਮਾ ਮੰਗ ਲੈਣੀ। ਸਾਰੀ ਸੰਗਤ ਮੇਰੇ ਨਾਲ ਬੋਲਿਓ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਅੱਜ ਬਾਬੇ ਰਵਿਦਾਸ ਜੀ ਦੀ ਜੈ ਜੈਕਾਰ ਹੈ, ਸਾਰੇ ਬੋਲਿਓ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਜਗਤ ਕਰੇ ਨਮਸਕਾਰ,
ਜਗਤ ਕਰੇ
ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਦ ਉਜਲੇ, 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 ਜਗਤ ਕਰੇ ਨਮਸਕਾਰ।
ਸਭ ਜਗਤ ਕਰੇ
ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਜੀਉ ਪਿੰਡ ਸਭ ਤਿਸ ਕਾ, ਜੀਉ ਪਿੰਡ
ਸਭ ਤਿਸ ਕਾ,
ਸਭ ਸੈ ਦੇ ਆਧਾਰ, ਸਭ ਸੈ ਦੇ ਆਧਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਨਾਨਕ ਗੁਰਮੁਖ ਸੇਵੀਐ, ਨਾਨਕ ਗੁਰਮੁਖ ਸੇਵੀਐ, ਸਦਾ ਸਦਾ ਦਾਤਾਰ, ਸਦਾ ਸਦਾ ਦਾਤਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ
ਸਭ ਜਗਤ ਕਰੇ ਨਮਸਕਾਰ।
ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ
ਕੋ,
ਜਿਨ ਧਿਆਇਆ ਹਰ ਨਿਰੰਕਾਰ, ਜਿਨ ਧਿਆਇਆ ਹਰ ਨਿਰੰਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ
ਸਭ ਜਗਤ ਕਰੇ ਨਮਸਕਾਰ।
ਵਾਹੋ ਵਾਹੋ ਕਰਹਿ ਸ੍ਰੀ ਜਨ ਸੋਹਣੇ, ਵਾਹੋ ਵਾਹੋ ਕਰਹਿ ਸ੍ਰੀ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ, ਤਿਨ ਕੋ ਪਰਚਾ ਪੂਜਣ ਆਏ, ਤਿਨ ਕੋ ਪਰਚਾ ਪੂਜਣ
ਆਈ, ਤਿਨ ਕੋ ਪਰਚਾ ਪੂਜਣ ਆਈ।
ਵਾਹ ਵਾਹ ਕਰਤੀ ਰਸਨਾ ਸ਼ਬਦ
ਸੁਹਾਈ,
ਪੂਰੇ ਸ਼ਬਦ ਪ੍ਰਭ ਮਿਲਿਆ
ਆਈ।
ਤਿਨ ਕੋ ਪਰਚਾ ਪੂਜਣ ਆਈ, ਤਿਨ ਕੋ ਪਰਚਾ ਪੂਜਣ ਆਈ, ਤਿਨ ਕੋ
ਪਰਚਾ ਪੂਜਣ ਆਈ,
ਤਿਨ ਕੋ ਪਰਚਾ ਪੂਜਣ ਆਈ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਇਹ ਹੁੰਦੀ ਹੈ ਕਿਸੇ ਭਗਤ ਦੀ ਕਮਾਈ। ਹਰਮੰਦਰ ਸਾਹਿਬ ਵਿੱਚ ਜਾਂ ਕਿਸੇ ਗੁਰਦੁਆਰਾ ਸਾਹਿਬ ਦੀ ਵੀ ਗੱਲ ਕਰ ਲਓ, ਤੁਸੀਂ ਫਰਜ਼ ਕਰੋ ਕਰੋੜਾਂ ਰੁਪਈਆ ਵੀ ਗੁਰਦੁਆਰਾ ਸਾਹਿਬ ਨੂੰ ਦੇ ਦਿਓ ਨਾ, ਕੰਧ ਤੇ ਤਾਂ ਨਾਂ ਲਿਖ ਦੇਣਗੇ ਸੇਵਾਦਾਰ ਵੀਰ। ਜੇ ਤੁਸੀਂ ਆਖੋ ਗੁਰੂ ਗ੍ਰੰਥ ਸਾਹਿਬ 'ਚ ਨਾਂ ਲਿਖਾਉਣਾ ਹੈ, ਤੁਸੀਂ ਅਰਬਾਂ ਰੁਪਈਆ ਦੇ ਕੇ ਵੀ ਨਹੀਂ ਲਿਖਾ ਸਕਦੇ। ਤੇ ਬਾਬੇ ਰਵਿਦਾਸ ਜੀ ਦਾ ਸੋਲਾਂ ਰਾਗਾਂ ਵਿੱਚ ਨਾਂ ਆਉਂਦਾ ਹੈ। ਕਮਾਲ ਦੀ ਗੱਲ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇਹ ਜੇ ਭਗਤਾਂ ਨੂੰ ਨਮਸਕਾਰ ਹੈ। ਭਗਤ ਕਿਸੇ ਇੱਕ ਦੇਸ਼ ਦੇ ਨਹੀਂ ਹੁੰਦੇ, ਇੱਕ ਕੌਮ ਦੇ ਨਹੀਂ ਹੁੰਦੇ, ਇੱਕ ਏਰੀਏ ਦੇ ਨਹੀਂ ਹੁੰਦੇ, ਇਹ ਤਾਂ ਭਾਈ ਸਾਰਿਆਂ ਦੇ ਸਾਂਝੇ ਹੁੰਦੇ ਆ। ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬਾਬਾ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਧੰਨਵਾਦ ਪ੍ਰਬੰਧਕ ਕਮੇਟੀ ਦਾ। ਮੈਨੂੰ ਇਹ ਪਤਾ ਚੱਲਿਆ ਸੀ ਇਹ ਪਾਵਨ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਸੇਵਾ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਖੁੱਡੀਆਂ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੇ ਪਰਿਵਾਰ ਵੱਲੋਂ ਇਹ ਸੇਵਾ ਲਈ ਹੋਈ ਹੈ। ਸੋ ਸਾਰੀਆਂ ਸੰਗਤਾਂ ਦਾ ਨਾਲ ਉਦਮ ਹੈ। ਮੈਂ ਬਾਬਾ ਰਘਵੀਰ ਸਿੰਘ ਜੀ ਇਹਨਾਂ ਨੂੰ ਵੀ ਵਧਾਈ ਦਿੰਦਾ, ਮੇਰੇ ਵੱਡੇ ਵੀਰ ਨੇ, ਮੈਨੂੰ ਬਹੁਤ ਪ੍ਰੇਮ ਕਰਦੇ ਆ, ਇਹਨਾਂ ਦਾ ਕਿਹਾ ਹੁਕਮ ਮੇਰੇ ਸਿਰ ਮੱਥੇ ਹੁੰਦਾ ਹੈ। ਇਹਨਾਂ ਨੂੰ ਇੱਕ ਗੱਲ ਦੀ ਮੈਂ ਹੋਰ ਵਧਾਈ ਦਿੰਦਾ, ਸ਼ਾਇਦ ਤੁਹਾਡੇ ਖਿਆਲ 'ਚ ਹੋਵੇ ਜਾਂ ਨਾ, ਬੜੇ ਥਾਵਾਂ ਤੇ ਜਾਂਦਾ ਮੈਂ ਤੇ ਨੌਜਵਾਨ ਉੱਥੇ ਘੱਟ ਹੁੰਦੇ ਆ। ਅੱਜ ਨੌਜਵਾਨਾਂ ਨੇ ਮਿੰਟਾਂ 'ਚ ਇੰਤਜ਼ਾਮ ਕਰਤਾ। ਕੁਛ ਤਾਂ ਮੈਂ ਵੀ ਥੋੜ੍ਹਾ ਜਿਹਾ ਲੇਟ ਹੋ ਗਿਆ, ਮੈਨੂੰ ਐਸੀ ਕਿਵੇਂ ਸਟੇਜ ਤਿਆਰ ਕਰਨਗੇ। ਸਾਊਂਡ ਵਾਲਾ ਮੁੰਡਾ ਵੀ ਨੌਜਵਾਨ ਹੈ, ਜਿਹੜਾ ਚੌਰ ਸਾਹਿਬ ਕਰੀ ਜਾਂਦਾ ਸੀ, ਉਹਦਾ ਨਾਮ ਵਿਸਰ ਗਿਆ, ਬੜਾ ਪਿਆਰਾ ਬੱਚਾ, ਖੁਸ਼ਪ੍ਰੀਤ ਪਤਾ ਨਹੀਂ ਤਾਂ ਹੁੰਦਾ, ਉਹ ਨੌਜਵਾਨ ਬੱਚਾ ਚੌਰ ਕਰ ਕਰ ਰਿਹਾ ਸੀ। ਨੌਜਵਾਨ ਵੀਰਾਂ ਨੇ ਸਾਡਿਆਂ ਨੇ ਜਲਦੀ ਜਲਦੀ ਆ ਵਿਛਾਈ ਕਰਤੀ। ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਤੁਸੀਂ ਬੈਠ ਕੇ ਜ਼ਰੂਰ ਸੁਣਿਓ, ਜਿਹੜੇ ਪਿੰਡ ਦੇ ਤੇ ਨੌਜਵਾਨ ਹੈ ਨਾਲ ਨਾਲ ਸਾਡੇ ਹੈਲਪ ਕਰਦੇ ਹੈ, ਇਹੀ ਨੌਜਵਾਨੀ ਤਾਂ ਅਸੀਂ ਬਚਾਉਣੀ ਹੈ, ਇਹੀ ਨੌਜਵਾਨੀ ਨੂੰ ਤਾਂ ਜੋੜਨਾ ਹੈ। ਬਜ਼ੁਰਗਾਂ ਨੇ ਪ੍ਰੇਮ ਨਾਲ, ਪਿਆਰ ਨਾਲ, ਕਮੇਟੀ ਵਾਲਿਆਂ ਨੇ ਸਾਰਿਆਂ ਦਾ ਸਾਥ ਲੈ ਕੇ ਇਸ ਤਰ੍ਹਾਂ ਵੀਰਾਂ ਨੂੰ ਜੋੜਨਾ। ਸੋ ਸਮਾਂ ਮੇਰਾ ਸਮਾਪਤ ਹੈ ਤੇ ਭਾਈ ਜਾਣ ਦੀ ਕੋਸ਼ਿਸ਼ ਨਾ ਕਰਿਓ, ਹਜੇ ਅੱਧਾ ਕੁ ਟਾਈਮ ਹੋਇਆ, ਸਾਢੇ ਕੁ ਅੱਠ ਦਾ ਟਾਈਮ ਮੈਨੂੰ ਦਿੱਤਾ ਸੀ, ਮੇਰਾ ਟਾਈਮ ਸੱਤ ਤੋਂ ਸਾਢੇ ਅੱਠ ਤੱਕ ਸੀ ਤੇ ਚਾਰ ਕੁ ਮਿੰਟ ਉੱਪਰ ਦੀ ਲੰਘ ਗਏ, ਉਹਦੇ ਲਈ ਮੈਂ ਮਾਫੀ ਚਾਹੁੰਦਾ। ਵੀਰ ਜੀ ਹੋਰੇ ਜਿੰਨਾ ਟਾਈਮ ਹੈ ਸਾਰਾ ਟਾਈਮ ਤੁਸੀਂ ਸੁਣ ਕੇ ਜਾਇਓ, ਕਿਤੇ ਐ ਨਾ ਸੋਚੋ ਵੀ ਹੁਣ ਚੱਲਦੇ ਆ, ਕਈ ਘੜੀਆਂ ਜਿਹੀਆਂ ਦੇਖ ਕੇ ਚੱਲ ਪੈਂਦੇ ਆ ਵੀ ਜਾ ਕੇ ਸੋਈਏ, ਹੈ ਨਾ, ਉਹ ਗੱਲ ਨਾ ਹੋਵੇ। ਕਹਿੰਦੇ ਇੱਕ ਵਾਰ ਨਾ ਕੋਈ ਜ਼ਿਮੀਂਦਾਰ ਫਸਲ ਵੇਚਣ ਗਿਆ ਪੁਰਾਣੇ ਟਾਈਮਾਂ ਦੀ ਗੱਲ, ਉਦੋਂ ਆੜ੍ਹਤੀਆਂ ਕੋਲੇ ਹੀ ਰੋਟੀ ਪਾਣੀ ਖਾਂਦੇ ਆਪਣੇ ਪੁਰਾਣੇ ਬਜ਼ੁਰਗ। ਤੇ ਬਾਪੂ ਨੂੰ ਬਾਣੀਆਂ ਕਹਿੰਦਾ, ਸੇਠ ਕਹਿੰਦਾ ਕਹਿੰਦਾ ਵੀ ਇੱਥੇ ਹੀ ਗੱਜਣ ਸਿਆਂ ਪ੍ਰਸ਼ਾਦਾ ਛਕ ਲਈ ਆਪਣੇ ਕੋਲੇ ਹੀ। ਹੁਣ ਉਹ ਸੇਠਾਂ ਦੀਆਂ ਛੋਟੀਆਂ ਛੋਟੀਆਂ ਰੋਟੀਆਂ ਗੱਜਣ ਸਿੰਘ ਖਾਈ ਗਿਆ, ਸੇਠ ਰੱਖੀ ਗਿਆ, ਗੱਜਣ ਸਿੰਘ ਛਕੀ ਗਿਆ। ਉਹਨੇ ਆਖਿਆ ਤਾਂ ਹਟਦਾ ਹੀ ਨਹੀਂ। ਤੇ ਸੇਠ ਵਿਚਾਲ ਦੀ ਬੋਲਦਾ, ਕਹਿੰਦਾ ਗੱਜਣ ਸਿਆਂ, ਜਦੋਂ ਤੁਹਾਡਾ ਬਾਪੂ ਆਉਂਦਾ ਹੁੰਦਾ ਸੀ ਨਾ, ਉਹ ਵਿਚਾਲੇ ਜੇ ਪਾਣੀ ਪੀਂਦਾ ਹੁੰਦਾ ਸੀ। ਉਹਨੇ ਆਖਿਆ ਮਾੜਾ ਜਿਹਾ ਦੇਖੀਏ ਤਾਂ ਸਹੀ ਵੀ ਹਟੂ ਕਦੋਂ। ਕਹਿੰਦਾ ਵਿਚਾਲੇ ਜੇ ਪਾਣੀ ਪੀਂਦਾ ਹੁੰਦਾ ਸੀ। ਉਹ ਕਹਿੰਦਾ ਸੇਠਾ ਕੋਈ ਨਹੀਂ, ਜਦੋਂ ਅੱਧ ਵਿਚਾਲਾ ਆ ਗਿਆ ਆਪਾਂ ਵੀ ਪੀ ਲਾਂਗੇ, ਹਜੇ ਅੱਧ ਵਿਚਾਲਾ ਆਇਆ ਨਹੀਂ। ਮੇਰਾ ਕਹਿਣ ਤੇ ਭਾਵ ਹੈ ਜੇ ਅੱਧਾ ਕੁ ਟਾਈਮ ਹੋਇਆ, ਕੱਲ੍ਹ ਤੱਕ ਦੀਵਾਨ ਚੱਲਣਗੇ। ਬੜੇ ਪਿਆਰ ਨਾਲ ਸਾਰਿਆਂ ਨੇ ਹਾਜ਼ਰੀ ਭਰਨੀ ਹੈ। ਹੱਸ ਹੱਸ ਕੇ ਰੱਬ ਦਾ ਨਾਂ ਜਪਿਆ ਕਰੋ, ਮੱਥੇ ਤਿਉੜੀ ਨਾ ਪਾਇਆ ਕਰੋ। ਦੁਨੀਆ ਐਵੇਂ ਰੋਈ ਜਾਂਦੀ ਹੈ। ਇੱਥੇ ਤਾਂ ਭਗਤ ਕਹਿੰਦੇ ਆ, ਹਰ ਜਨ ਗੁਣ ਗਾਵਤ ਹੱਸਿਆ। ਕਿੰਨੀਆਂ ਸਮੱਸਿਆਵਾਂ ਸੀ ਹੱਸ ਹੱਸ ਕੇ ਤਨ ਤੇ ਜਰੀਆਂ, ਅੱਜ ਉਹਨਾਂ ਦੀ ਜੈ ਜੈਕਾਰ ਹੈ। ਜੀ ਤਾਂ ਕਰਦਾ ਲੱਗੀ ਰਹੀਏ, ਇੰਨਾ ਸੋਹਣਾ ਸਮਾਗਮ ਹੈ। ਭੁੱਲਾਂ ਦੀ ਖਿਮਾ ਕਰਨੀ, ਫਤਿਹ ਪ੍ਰਵਾਨ ਕਰਿਓ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਅਦ ਚ ਕੰਮ ਤਾਂ ਨਹੀਂ।